ਦੋਸਤੋ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਮੈਂ ਇਸ ਵੇਲੇ ਬੱਲੜਵਾਲ ਸਾਡੇ ਗੁਰੂ ਘਰ ਗਮਚੁੱਕ ਦੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ, ਕੱਲ ਵੀ ਟੁੱਟ ਗਈ ਸੀਗੀ। ਰਾਤ ਪਤਾ ਲੱਗਾ ਕਿ ਕੁਝ ਸ਼ੈਤਾਨ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ। ਮੈਂ ਸਵੇਰ ਦਾ ਹੀ ਘੋਨੇਵਾਲ ਏਰੀਆ ਦੇ ਵਿੱਚ ਹੀ, ਰਮਦਾਸ ਏਰੀਆ ਦੇ ਵਿੱਚ ਸੀਗਾ। ਅਸੀਂ ਉਧਰ ਲੰਗਰ ਪਾਣੀ ਪਹੁੰਚਾ ਰਹੇ ਸੀਗੇ। ਜੋ ਹੀ ਮੈਨੂੰ ਚਾਰ ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲਬ ਜਿਹੜਾ ਆਪ ਮੈਦਾਨ 'ਚ ਆ ਗਿਆ ਆਪਣੇ ਅਫਸਰਾਂ ਨੂੰ ਨਾਲ ਲੈ ਕੇ। ਅਸੀਂ ਪੰਜਾਹ ਪਰਸੈਂਟ ਕੰਮ ਕਰ ਲਿਆ, ਸਾਡਾ ਪੰਜਾਹ ਪਰਸੈਂਟ ਕੰਮ ਜਿਹੜਾ ਰਹਿੰਦਾ, ਅਸੀਂ ਸਾਰਾ ਕੰਮ ਨਿਬੇੜ ਕੇ ਨਹਿਰ ਬੰਨ ਕੇ ਜਾਣਾ। ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ। ਪੰਜਾਬ ਦੇ ਸੱਤ ਜ਼ਿਲ੍ਹੇ ਜਿਹੜੇ ਡੁੱਬ ਗਏ। ਅੰਮ੍ਰਿਤਸਰ ਜ਼ਿਲ੍ਹੇ ਦੇ ਚ ਅਜਨਾਲਾ, ਜਿਹਦੇ ਸੱਠ ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ। ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ। ਸਰ, ਕੰਮਾਂ ਨਾਲ ਨਿਬੇੜੇ ਹੋਣੇ ਆ, ਗਾਲਾਂ ਕੱਢਿਆਂ ਨਿਬੇੜੇ ਨਹੀਂ ਹੋਣੇ। ਮੈਂ ਕਦੀ ਗੰਦ ਨਹੀਂ ਬੋਲਦਾ ਕਿਸੇ ਦੇ ਖਿਲਾਫ, ਨਾ ਹੀ ਕੰਮ ਨਾ ਹੀ ਮੈਂ ਕਦੀ ਗੰਦ ਬੋਲੂੰਗਾ। ਮੇਰੇ ਮਾਂ-ਬਾਪ ਨੇ ਸਬਕ ਦਿੱਤਾ ਵੀ ਗੰਦ ਨਹੀਂ ਬੋਲਣਾ, ਕੰਮ ਕਰਨਾ। ਸੋ ਮੇਰਾ ਗੰਦ ਨਹੀਂ ਬੋਲੂਗਾ, ਮੇਰਾ ਕੰਮ ਬੋਲੂਗਾ। ਇਹ ਜਿੱਥੇ ਮੈਂ ਖੜਾ, ਇਹ ਸਰ ਰਾਜ ਸਿੱਖ ਬਰਾਦਰੀ ਮੇਰਾ ਆਪਣਾ ਪਰਿਵਾਰ ਹੈ। ਇਸ ਪਰਿਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਆਪ ਖੁਦ ਮੈਦਾਨ ਦੇ ਵਿੱਚ ਹੈ। ਜਿੰਨਾ ਚਿਰ ਤੱਕ ਰਾਤ ਇਹ ਨਹਿਰ ਬੱਝੀ ਨਾ, ਮੈਂ ਓਨਾ ਚਿਰ ਤੱਕ ਨਹਿਰ ਤੇ ਰਹੂੰਗਾ ਆਪਣੇ ਭਰਾਵਾਂ ਦੇ ਨਾਲ। ਅਸੀਂ ਸਾਰੇ ਲੱਗੇ ਆ, ਅਸੀਂ ਸਾਰਿਆਂ ਨੇ ਨਹਿਰ ਬੰਨ੍ਹ ਕੇ ਜਿਹੜਾ ਜਾਣਾ। ਅਰਦਾਸ ਕਰਿਓ ਸਾਰੇ ਜਾਣੇ ਕਿ ਇੱਥੇ ਵੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਅਜਨਾਲੇ ਤੇ ਵੀ ਕਰੇ, ਅਜਨਾਲੇ ਸ਼ਹਿਰ 'ਚ ਵੀ ਪਾਣੀ ਆਇਆ। ਸੋ ਕਿਸੇ ਅਫਵਾਹਾਂ ਤੋਂ ਨਾ ਬਚੋ। ਕੁਝ ਲੋਕ ਸਿਆਸਤਾਂ ਕਰਦੇ ਆ, ਕੰਮ ਕੁਮ ਤੇ ਕਰਦੇ ਨਹੀਂ, ਨਾ ਉਹਨਾਂ ਕੰਮ ਜ਼ਿੰਦਗੀ ਭਰ ਕੀਤਾ। ਮੈਨੂੰ ਨਾਂ ਲੈਂਦਿਆਂ ਵੀ ਉਹਨਾਂ ਦਾ ਸ਼ਰਮ ਆਉਂਦੀ ਹੈ। ਉਹ ਇੰਨੇ ਨੀਵੇਂ ਲੈਵਲ ਦੇ ਬੰਦੇ ਆ ਕਿ ਉਹਨਾਂ ਦਾ ਨਾਮ ਨਹੀਂ ਲੈਣਾ। ਪਰ ਮੈਂ ਕਦੀ ਗੰਦ ਨਹੀਂ ਬੋਲਦਾ, ਮੇਰੇ ਕੰਮ ਬੋਲਦੇ, ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ।